ਪੰਜਾਬ ਦੇ ਵਿੱਚ ਆਏ ਭਿਆਨਕ ਹੜ੍ਹਾਂ ਤੇ ਰਾਹਤ ਦੇ ਲਈ ਬਹੁਤ ਸਾਰੇ ਲੋਕ ਜੋ ਨੇ ਅੱਗੇ ਆਏ ਨੇ। ਭਿਆਨਕ ਹੜ੍ਹਾਂ ਤੋਂ ਬਾਅਦ ਰਾਹਤ ਦੇ ਲਈ ਬਹੁਤ ਸਾਰੇ ਲੋਕ ਅੱਗੇ ਆਏ ਨੇ। ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਇਸੇ ਦਰਮਿਆਨ ਬਾਲੀਵੁੱਡ ਸੁਪਰਸਟਾਰ Shah Rukh Khan ਦੀ ਮੀਰ ਫਾਊਂਡੇਸ਼ਨ ਨੇ ਵੀ ਮਦਦ ਲਈ ਹੱਥ ਅੱਗੇ ਵਧਾਇਆ। ਪੰਜਾਬ ਦੇ ਵਿੱਚ ਇੱਕ ਹਜ਼ਾਰ ਪੰਜ ਸੌ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮਦਦ ਮੁਹੱਈਆ ਕਰਵਾਈ ਗਈ ਹੈ ਫਾਊਂਡੇਸ਼ਨ ਦੇ ਵੱਲੋਂ। ਫਾਊਂਡੇਸ਼ਨ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਸਾਮੱਗਰੀ ਮੁਹੱਈਆ ਕਰਵਾਈ। ਮੀਰ ਫਾਊਂਡੇਸ਼ਨ ਕੁਝ ਸਥਾਨਕ ਐਨਜੀਓਜ਼ ਦੇ ਨਾਲ ਹੱਥ ਮਿਲਾ ਕੇ ਪੰਜਾਬ ਦੇ ਹੜ੍ਹਾਂ ਤੋਂ ਪ੍ਰਭਾਵਿਤ ਪਰਿਵਾਰਾਂ ਦੀ ਮਦਦ ਕਰ ਰਿਹਾ ਹੈ। ਇਸ ਦੇ ਤਹਿਤ ਜ਼ਰੂਰੀ ਰਾਹਤ ਕਿੱਟਾਂ ਵੀ ਵੰਡੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦਵਾਈਆਂ, ਸਫਾਈ ਦੀਆਂ ਚੀਜ਼ਾਂ, ਖਾਣ ਪੀਣ ਦੀਆਂ ਚੀਜ਼ਾਂ, ਮੱਛਰਦਾਨੀ, ਤਰਪਾਲ, ਚਾਦਰਾਂ, ਫੋਲਡਿੰਗ ਬਿਸਤਰੇ, ਸੂਤੀ ਗੱਦੇ ਤੇ ਹੋਰ ਜ਼ਰੂਰੀ ਚੀਜ਼ਾਂ ਸ਼ਾਮਿਲ ਨੇ। ਇਹ ਪਹਿਲ ਅੰਮ੍ਰਿਤਸਰ, ਪਟਿਆਲਾ, ਫਾਜ਼ਿਲਕਾ ਤੇ ਫਿਰੋਜ਼ਪੁਰ ਵਰਗੇ ਜ਼ਿਲ੍ਹਿਆਂ ਦੇ ਵਿੱਚ ਕੁੱਲ ਪੰਦਰਾਂ ਸੌ ਪਰਿਵਾਰਾਂ ਤੱਕ ਪਹੁੰਚੇਗੀ।
ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੋਂ ਵੱਧ ਪਿੰਡ ਜਿਹੜੇ ਆ ਪੂਰੇ ਪੰਜਾਬ ਭਰ ਦੇ ਵਿੱਚ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਪੰਜਾਹ ਤੋਂ ਵੱਧ ਹੁਣ ਤੱਕ ਜਿਹੜੀਆਂ ਮੌਤਾਂ ਹੋ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਫੰਡ ਹੈ ਉਹ ਜਾਰੀ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੇ। ਹੁਣ ਕਿਤੇ ਨਾ ਕਿਤੇ ਲਗਾਤਾਰ ਵੱਖ-ਵੱਖ ਐਨਜੀਓ ਅੱਗੇ ਆ ਰਹੇ ਨੇ, ਪੰਜਾਬ ਦੇ ਸੈਲੀਬ੍ਰਿਟੀ ਸਿੰਗਰ ਜਿਹੜੇ ਅੱਗੇ ਤੇ ਲਗਾਤਾਰ ਉਹਨਾਂ ਦੇ ਵੱਲੋਂ ਪੀੜਿਤ ਪਰਿਵਾਰਾਂ ਦੀ ਜਿਹੜੀ ਮਦਦ ਹੈ ਉਹ ਕੀਤੀ ਜਾ ਰਹੀ। ਤੇ ਹੁਣ ਕਿਤੇ ਨਾ ਕਿਤੇ ਸੁਪਰਸਟਾਰ Shah Rukh Khan ਦੀ ਐਨਜੀਓ ਵੀ ਜਿਹੜੀ ਕਿਤੇ ਨਾ ਕਿਤੇ ਮਦਦ ਕਰਦੀ ਪਈ ਹੈ ਤੇ ਲਗਾਤਾਰ ਅੰਮ੍ਰਿਤਸਰ ਦੀ ਐਨਜੀਓ ਵਾਇਸ ਆਫ ਅੰਮ੍ਰਿਤਸਰ ਦੇ ਨਾਲ Shah Rukh Khan ਦੀ ਐਨਜੀਓ ਦੇ ਨਾਲ ਜਿਹੜਾ ਕੋਲੈਬੋਰੇਟ ਕੀਤਾ ਤੇ ਹੁਣ ਉਹ ਅੰਮ੍ਰਿਤਸਰ ਜਿਹੜੇ ਇਲਾਕੇ ਜਿੱਦਾਂ ਰਮਦਾਸ, ਅਜਨਾਲਾ, ਉਸ ਇਲਾਕੇ ਦੇ ਪਿੰਡਾਂ, ਵੱਖ-ਵੱਖ ਪਿੰਡਾਂ ਨੂੰ ਜਿਹੜੀ ਹੁਣ ਮਦਦ ਕਰਨਗੇ। ਸਾਡੇ ਨਾਲ ਵਾਇਸ ਆਫ ਅੰਮ੍ਰਿਤਸਰ ਜਿਹੜਾ ਫਾਊਂਡਰ ਮੈਂਬਰ ਨੇ ਸੀਨੂ ਅਰੋੜਾ ਜੀ ਨੇ ਗੱਲਬਾਤ ਕਰਨ। ਸਰ, ਕਾਫੀ ਸਰ ਨੁਕਸਾਨ ਜਿੱਥੇ ਸਰ ਤੁਹਾਡੇ ਸੰਸਥਾ ਵੱਲੋਂ ਤੇ ਲਗਾਤਾਰ ਪਹਿਲਾਂ ਵੀ ਸਰ ਮਦਦ ਕੀਤੀ ਹੈ, ਸਰ ਹੁਣ Shah Rukh Khan ਦੀ ਐਨਜੀਓ ਵੀ ਸਰ ਅੱਗੇ ਆਈ ਹੈ, ਉਸਨੇ ਤੁਹਾਡੀ ਸੰਸਥਾ ਦੇ ਨਾਲ ਹੱਥ ਮਿਲਾਇਆ। ਸਰ, ਕਿਸ ਤਰ੍ਹਾਂ ਤੁਹਾਡੇ ਤੱਕ ਉਹਨਾਂ ਨੇ ਪਹੁੰਚ ਕੀਤੀ ਤੇ ਕਿਸ ਤਰ੍ਹਾਂ ਦੀ ਮਦਦ ਜਿਹੜੀ ਹੁਣ ਤੁਹਾਡੀ ਤੇ ਉਹਨਾਂ ਦੀ ਸੰਸਥਾ ਰਲ ਕੇ ਲੋਕਾਂ ਦੀ ਕਰੇਗੀ?
ਵਾਇਸ ਆਫ ਅੰਮ੍ਰਿਤਸਰ ਤਕਰੀਬਨ ਹੁਣ ਬਾਰਾਂ ਤੇਰਾਂ ਸਾਲ ਤੋਂ ਅੰਮ੍ਰਿਤਸਰ ਦੇ ਅੰਦਰ ਕਾਫੀ ਐਕਟਿਵ ਐਨਜੀਓ ਹੈ। ਅਲੱਗ-ਅਲੱਗ ਚੈਰਿਟੀਜ਼ ਨਾਲ ਅਸੀਂ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਕਨੈਕਟਡ ਹਾਂ। ਮੈਨੂੰ ਇਹ ਤਾਂ ਨਹੀਂ ਪਤਾ ਕਿ ਉਹਨਾਂ ਨੂੰ ਸਾਡਾ ਰੈਫਰੈਂਸ ਕਿਸੇ ਨੇ ਕਿਸ ਨੇ ਦਿੱਤਾ, ਬਟ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਅਸੀਂ ਅੰਮ੍ਰਿਤਸਰ ਆਪਣਾ ਪੰਜਾਬ ਦੇ ਅੰਦਰ we are collaborating with three to four N G Os, ਜਿਸ ਦੇ ਅੰਦਰ ਤੁਹਾਨੂੰ ਸ਼ਾਰਟਲਿਸਟ ਕੀਤਾ ਗਿਆ ਹੈ, ਤੇ ਤੁਹਾਡਾ ਕੀ ਪ੍ਰੋਜੈਕਟ ਹੈ, ਤੁਸੀਂ ਕਿਸ ਤਰ੍ਹਾਂ ਫਲੱਡ ਰਿਲੀਫ ਕਰ ਰਹੇ ਹੋ? ਤੇ ਅਸੀਂ ਉਹਨਾਂ ਨੂੰ ਆਪਣਾ ਪ੍ਰੋਜੈਕਟ ਜਿਹੜਾ ਰੀਹੈਬਿਲਿਟੇਸ਼ਨ ਦਾ, ਕਿਉਂਕਿ ਇਨੀਸ਼ੀਅਲੀ ਤੇ ਜਦੋਂ ਫਲੱਡਸ ਹਿੱਟ ਹੀ ਕੀਤੇ ਹੈ ਤੇ ਅਸੀਂ ਵੀ ਬਾਕੀ ਸਾਰਿਆਂ ਵਾਸਤੇ drinking water, dry milk, ration ਫਟਾਫਟ ਭੇਜਣਾ ਸ਼ੁਰੂ ਕੀਤਾ। ਬਟ ਜਦੋਂ ਤਿੰਨ ਚਾਰ ਦਿਨ ਬਾਅਦ ਦੇਖਿਆ ਕਿ ਗਲਟ ਆ ਗਿਆ ਇੱਕ ਵਾਰੀ ਰਾਸ਼ਨ ਦਾ ਔਰ ਸਭ ਚੀਜ਼ਾਂ ਦਾ, ਤੇ ਅਸੀਂ ਰਾਸ਼ਨ ਹੋਲਡ ਔਨ ਕਰ ਲਿੱਤਾ ਔਰ ਅਸੀਂ ਸੋਚਿਆ ਕਿ ਵੀ ਜਿਹੜੇ ਘਰ ਹੁਣ ਬਹੁਤ ਜ਼ਿਆਦਾ ਫਲੱਡ ਦੇ ਅੰਦਰ ਏਰੀਆ ਪ੍ਰਭਾਵਿਤ ਹੋ ਗਿਆ, ਤੇ ਉਸ ਨੂੰ ਇਹਨਾਂ ਘਰਾਂ ਨੂੰ ਰੀਹੈਬਿਲਿਟੇਟ ਕਰਨ ਦੇ ਲਈ ਇਹਨਾਂ ਨੂੰ ਬਹੁਤ ਸਾਰਾ ਸਮਾਨ ਚਾਹੀਦਾ ਹੋਏਗਾ। ਆਬਵੀਅਸਲੀ ਗਵਰਨਮੈਂਟ ਵੱਲੋਂ ਜਿਹੜੇ ਫੰਡਸ ਆਏ ਹੈ, ਉਹ ਉਹਨਾਂ ਦੇ ਘਰਾਂ ਦੀ ਰੀਬਿਲਡਿੰਗ ਦੇ ਲਈ ਕੰਮ ਆਉਣਗੇ। ਉਹਨਾਂ ਦੀਆਂ ਛੱਤਾਂ ਜਿਹੜੀਆਂ ਢਹਿ ਗਈਆਂ, ਉਹ ਉਹਦੇ ਲਈ ਬਣਨਗੀਆਂ, ਮਗਰ ਉਹਨਾਂ ਦੇ ਜਿਹੜਾ ਸਮਾਨ ਖਰਾਬ ਹੋ ਗਏ ਘਰ ਦੇ, ਉਹ ਉਹਨਾਂ ਨੂੰ ਕਿਸੇ ਨੇ ਨਹੀਂ ਦੇਣੇ। ਉਹਨਾਂ ਦੇ ਬੈੱਡ ਖਰਾਬ ਹੋ ਗਏ ਹੈ, ਉਹਨਾਂ ਦੇ ਗੱਦੇ ਖਰਾਬ ਹੋ ਗਏ ਹੈ, ਉਹਨਾਂ ਦੇ ਚੁੱਲ੍ਹੇ ਖਰਾਬ ਹੋ ਗਏ ਹੈ। ਸੋ ਅਸੀਂ ਇੱਕ ਪ੍ਰੋਜੈਕਟ ਬਣਾਇਆ ਹੈ ਕਿ ਵੀ ਅਸੀਂ ਪੰਜ ਸੌ ਘਰ ਨੂੰ ਅਡਾਪਟ ਕਰਾਂਗੇ ਔਰ ਉਸ ਪੰਜ ਸੌ ਘਰ ਦੇ ਅੰਦਰ ਅਸੀਂ ਪਹਿਲੇ ਤਾਂ ਦੋ ਦੋ ਬੈੱਡ ਦਿਆਂਗੇ, ਦੋ ਦੋ ਮੈਟਰੈਸਸ ਦਿਆਂਗੇ, ਖੇਸ ਦਿਆਂਗੇ, ਚਾਰ ਚਾਰ ਕੰਬਲ ਦਿਆਂਗੇ, ਵਾਟਰ ਪਿਉਰੀਫਾਇਰ ਦਿਆਂਗੇ, ਕਿਉਂਕਿ ਅੰਡਰਗਰਾਉਂਡ ਵਾਟਰ ਬਹੁਤ ਦੇਰ ਤੱਕ ਕੰਟੈਮੀਨੇਟ ਰਹਿਣਾ ਵਾ, ਇਸ ਪਿੱਛੇ ਵਾਟਰ ਪਿਉਰੀਫਾਇਰ ਬਹੁਤ ਜ਼ਰੂਰੀ ਹੈ। ਇਸ ਦੇ ਇਲਾਵਾ ਮੱਛਰਦਾਨੀਆਂ ਦਿਆਂਗੇ ਔਰ ਹੋਰ ਵੀ ਸਾਡੀ ਕੁਝ ਲਿਸਟਸ ਦੇ ਅੰਦਰ ਚੀਜ਼ਾਂ ਸੀਗੀਆਂ, ਜਿਸ ਤਰ੍ਹਾਂ ਗੈਸ ਦਾ ਚੁੱਲ੍ਹਾ ਵੀ ਸੀ ਜਿਹਦੇ ਅੰਦਰ, ਕਿਉਂਕਿ ਗੈਸ ਦੇ ਚੁੱਲ੍ਹੇ ਵੀ ਖਰਾਬ ਹੋ ਗਏ ਸਭ ਦੇ ਰੇਤ ਦੇ ਆਉਣ ਦੇ ਨਾਲ। ਸੋ ਜਦੋਂ ਅਸੀਂ ਆਪਣਾ ਇਹੀ ਪ੍ਰੋਜੈਕਟ ਮੀਰ ਫਾਊਂਡੇਸ਼ਨ ਨਾਲ ਸ਼ੇਅਰ ਕੀਤਾ ਤੇ ਉਹਨਾਂ ਨੇ ਐਪਰੀਸ਼ੀਏਟ ਕੀਤਾ ਔਰ ਉਹਨਾਂ ਨੇ ਉਹ 'ਚੋਂ ਕੁਝ ਆਈਟਮਸ ਜਿਹੜੀਆਂ ਉਹਨਾਂ ਨੇ ਪਿਕ ਕੀਤੀਆਂ ਕਿ ਜੀ ਇਹ ਆਈਟਮਸ ਅਸੀਂ, ਤੁਸੀਂ ਸਾਨੂੰ ਆਪਣੇ ਵੈਂਡਰਸ ਦੇ ਨਾਮ ਜਿਹੜੇ ਹੈ ਔਰ ਕੋਟੇਸ਼ਨਸ ਜਿਹੜੀਆਂ ਭੇਜੋ। ਅਸੀਂ ਉਹਨਾਂ ਨੂੰ ਆਪਣੇ ਵੈਂਡਰਸ ਦੇ ਕੋਟੇਸ਼ਨਸ, ਉਹਨਾਂ ਦੇ ਜੀਐਸਟੀ ਡਿਟੇਲਸ ਸਭ ਭੇਜ ਦਿੱਤੀਆਂ। ਉਹਨਾਂ ਨੇ ਸਾਨੂੰ ਇਹ ਪ੍ਰੋਮਿਸ ਕੀਤਾ ਕਿ ਇਹ 'ਚੋਂ ਇਹ ਆਈਟਮਸ ਇਤਨੀ ਕੁਆਂਟੀਟੀ ਅਸੀਂ ਦੇਵਾਂਗੇ ਤੇ ਉਹ ਵੀ ਪੇਮੈਂਟਸ ਜਿਹੜੀਆਂ ਉਹ ਡਾਇਰੈਕਟਲੀ ਵੈਂਡਰਸ ਨੂੰ ਹੀ ਆਉਣਗੀਆਂ, ਸਾਨੂੰ ਨਹੀਂ ਆਉਣਗੀਆਂ।
ਤੇ ਸਰ, ਮਤਲਬ ਕੁਝ ਆਈਟਮਸ ਸਿੱਧਾ ਡਾਇਰੈਕਟ ਉਹਨੂੰ ਵੈਂਡਰ ਨੂੰ ਪੇਮੈਂਟ ਕਰਨੇ ਤੁਹਾਡੇ ਤੱਕ ਪਹੁੰਚ ਗਈ, ਕੋਈ ਕੈਸ਼ ਵੀ ਅਨਾਉਂਸ ਕੀਤਾ ਗਿਆ ਕੁਝ?
ਨਹੀਂ, ਉਹਨਾਂ ਨੇ ਕੋਈ ਕੈਸ਼ ਅਨਾਉਂਸਮੈਂਟ ਨਹੀਂ ਕੀਤੀ, ਨਾ ਹੀ ਉਹਨਾਂ ਨੇ ਕੋਈ ਫਿਕਸਡ ਅਮਾਉਂਟ ਸਾਨੂੰ ਅਨਾਉਂਸ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਇਸ ਨੂੰ ਸਿਰਫ ਫਸਟ ਫੇਜ਼ ਸਮਝੋ, ਤੁਸੀਂ ਇਹ ਫਸਟ ਫੇਜ਼ ਐਗਜ਼ੀਕਿਊਟ ਕਰੋ ਔਰ ਉਸ ਤੋਂ ਬਾਅਦ ਜੋ ਤੁਹਾਡੀ ਹੋਰ ਡਿਮਾਂਡ ਹੋਏਗੀ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ।
ਸਰ, ਤੁਸੀਂ ਖੁਦ ਵੀ, ਤੁਹਾਡੀ ਵੀ ਸਰ ਟੀਮ ਹੋਏਗੀ, ਉਹਨਾਂ ਨੇ ਵੀ, ਤੁਸੀਂ ਵੀ ਸਰਵੇ ਕੀਤਾ ਹੈਗਾ ਕਿ ਕਿਸ ਪਿੰਡ ਦੇ ਵਿੱਚ ਜ਼ਿਆਦਾ ਜ਼ਰੂਰਤ ਹੈ ਤੇ ਮੇਨ ਚੀਜ਼ਾਂ ਚਾਹੀਦੀਆਂ ਕੀ ਅਸੀਂ। ਸਰ, ਹੁਣ ਫਿਲਹਾਲ ਦਾ ਆਪਾਂ ਸਟਾਰਟਿੰਗ ਦੀ ਗੱਲ ਕਰੀਏ ਤੇ ਹੁਣ ਕਿੰਨੇ ਘਰਾਂ ਤੱਕ ਜਿਹੜੇ ਤੁਹਾਡੇ ਵੱਲੋਂ ਪਹੁੰਚ ਗਏ, ਕਿੰਨੇ ਪਿੰਡਾਂ ਤੱਕ ਜਿਹੜੇ ਤੁਹਾਡੇ ਤੱਕ
ਅਸੀਂ ਅਸੀਂ ਪੰਜ ਸੌ ਘਰ ਦਾ ਟਾਰਗੇਟ ਲੈ ਕੇ ਚੱਲ ਰਹੇ ਹਾਂ। ਪੰਜ ਸੌ ਘਰ ਦਾ ਮਤਲਬ ਹੈ ਕਿ ਘੱਟ ਤੋਂ ਘੱਟ ਦੋ ਪਿੰਡ ਤੇ ਅਸੀਂ ਕਵਰ ਕਰਾਂਗੇ ਹੀ, ਕਿਉਂਕਿ ਇੱਕ ਅੱਛੇ ਪਿੰਡ ਦੀ ਆਬਾਦੀ ਜਿਹੜੀ ਹੈ ਦੋ ਹਜ਼ਾਰ ਦੀ ਹੁੰਦੀ ਹੈਗੀ ਹੈ। ਤੇ ਦੋ ਹਜ਼ਾਰ ਦੀ ਆਬਾਦੀ ਦਾ ਮਤਲਬ ਹੈ ਕਿ ਦੋ ਸੌ ਘਰ ਤੇ ਐਵਰੇਜ ਹੁੰਦਾ ਹੀ ਹੈ, ਦੋ ਸੌ ਸਵਾ ਦੋ ਸੌ ਘਰ ਹੁੰਦਾ। ਸੋ ਅਸੀਂ ਟਾਰਗੇਟ ਇਹ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਜਿਹੜਾ ਸਮਾਨ ਇਕੱਠਾ ਕਰ ਰਹੇ ਹਾਂ ਜਾਂ ਜੋ ਅਸੀਂ ਕਲੈਕਸ਼ਨ ਬਣਾ ਰਹੇ ਹਾਂ, ਉਹ ਪੰਜ ਸੌ ਘਰ ਨੂੰ ਡਿਸਟ੍ਰੀਬਿਊਟ ਕਰਨ ਦੇ ਲਈ ਬਣਾ ਰਹੇ ਹਾਂ। ਗਵਰਨਮੈਂਟ ਵੱਲੋਂ ਹਰ ਵਿਲੇਜ ਦੇ ਲਈ ਇੱਕ ਨੋਡਲ ਆਫੀਸਰ ਜਿਹੜਾ ਹੈ ਜਾਰੀ ਕੀਤਾ ਗਿਆ। ਅਸੀਂ ਰਾਵੀ ਦੇ ਨਾਲ ਲੱਗਦੇ ਹੋਏ ਜਿਹੜੇ ਰਮਦਾਸ ਦੇ ਔਰ ਅਜਨਾਲੇ ਦੇ ਇਲਾਕੇ ਆ, ਉੱਥੇ ਪੰਜ ਪਿੰਡ ਦੀ ਅਸੀਂ ਸਰਵੇ ਕੀਤੀ ਹੈ ਜਿਹੜੇ ਕਾਫੀ ਜ਼ਿਆਦਾ ਪ੍ਰਭਾਵਿਤ ਨੇ, ਤੇ ਉਹਨਾਂ ਚੋਂ ਕੋਈ ਦੋ ਪਿੰਡ ਅਸੀਂ ਸ਼ਾਰਟਲਿਸਟ ਕਰਕੇ ਉੱਥੇ ਪੰਜ ਸੌ ਘਰਾਂ ਨੂੰ ਅਸੀਂ ਇਹ ਸਮਾਨ ਪਹੁੰਚਾਵਾਂਗੇ।
ਪ੍ਰਭਾਵਿਤ ਨੇ? ਸਰ, ਜਿਸ ਜਿਹੜੀ Shah Rukh Khan ਦੇ ਸਰ ਐਨਜੀਓ ਹੈ, ਸਰ ਅੱਗੇ ਵੀ ਸਰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਅੱਗੇ ਵੀ ਤੁਹਾਡੀ ਐਨਜੀਓ ਨਾਲ ਕੰਟਰੀਬਿਊਟ ਕਰਾਂਗੇ ਤੇ ਅੱਗੇ ਵੀ ਮਦਦ ਕਰਾਂਗੇ।
ਹਾਂ, ਉਹਨਾਂ ਨੇ ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਇਸ ਨੂੰ ਤੁਸੀਂ ਫਸਟ ਫੇਜ਼ ਆਫ ਉਹ ਸਮਝੋ, ਕਿਉਂਕਿ ਰੀਹੈਬਿਲਿਟੇਸ਼ਨ ਦਾ ਪ੍ਰੋਸੈਸ ਤਾਂ ਬਹੁਤ ਲੰਬਾ ਪ੍ਰੋਸੈਸ ਚੱਲਣਾ ਵਾ।
ਇਹ ਤੇ ਇਮੀਡੀਏਟਲੀ ਇਹ ਸਮਾਨ ਇਸ ਪਿੱਛੇ ਅਸੀਂ ਦੇ ਰਹੇ ਹਾਂ ਕਿਉਂਕਿ ਉਹਨਾਂ ਦੇ ਘਰਾਂ 'ਚ ਉਹ ਘਰ ਉਹਨਾਂ ਦੇ ਘਰ ਰਹਿਣ ਲਾਇਕ ਹੋ ਜਾਣ, ਉਹਨਾਂ ਨੂੰ ਦੁਬਾਰਾ ਉਹਨਾਂ ਦਾ ਵਸੇਵਾ ਜਿਹੜਾ ਵਾ ਹੋ ਜਾਏ। ਜਦੋਂ ਇਹ ਫੇਜ਼ ਪੂਰਾ ਹੋ ਜਾਏਗਾ, ਜਦੋਂ ਇਹ ਸਮਾਨ ਅਸੀਂ ਦੇ ਦਿਆਂਗੇ, ਤੇ ਫਿਰ ਅਸੀਂ ਜਿਹੜਾ ਨੈਕਸਟ ਪ੍ਰੋਜੈਕਟ ਬਣਾਵਾਂਗੇ, ਅਸੀਂ ਉਹ ਜ਼ਰੂਰ ਮੀਰ ਫਾਊਂਡੇਸ਼ਨ ਨੂੰ ਵੀ ਸਬਮਿਟ ਕਰਾਂਗੇ। ਜੋ ਪਾਰਟਿਸਪੇਸ਼ਨ ਉਹ 'ਚ ਕਰਨਾ ਚਾਹਣਗੇ, ਉਹ ਉਹਨਾਂ ਦੀ ਚੋਇਸ ਹੈ।
ਸਿਰਫ ਸਰ, ਤੁਸੀਂ ਲਗਾਤਾਰ ਪੂਰੇ ਪੰਜਾਬ ਭਰ ਦੇ ਵਿੱਚ ਜਦੋਂ ਵੀ ਕੋਈ ਕੁਝ ਵੀ ਹੁੰਦਾ, ਤੁਸੀਂ ਲਗਾਤਾਰ ਮਦਦ ਕਰਦੇ ਹੋ। ਸਰ, ਤੁਸੀਂ ਹੁਣ ਵੀ ਸਰਵੇ ਕੀਤਾ ਹੈਗਾ। ਸਰ, ਲਗਾਤਾਰ ਐਨ ਜੀ ਓ ਮਦਦ ਕਰਨਾ ਚਾਹੁੰਦੀ ਹੈਗੀ ਹੈ, ਪਰ ਉਹ ਸਹੀ ਅ, ਲੋਕਾਂ ਤੱਕ ਪਹੁੰਚ ਨਹੀਂ ਰਹੀ। ਸਰ, ਤੁਸੀਂ ਐਨ ਜੀ ਓ ਨੂੰ ਕੀ ਕੁਝ ਕਹਿਣਾ ਚਾਹੋਗੇ ਕਿ ਕਿਸ ਚੀਜ਼ ਦੀ ਅ, ਜ਼ਰੂਰਤ ਜਿਹੜੀ ਹੈ ਅਹਿਮ ਰਹਿਣ ਵਾਲੀ ਹੈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕੀ ਕੁਝ ਦਾਨ ਕੀਤਾ ਜਾ ਸਕੇ ਉਹਨਾਂ ਨੂੰ?
I think ਕਿ ਹੁਣ ਹੋਰ ਰਾਸ਼ਨ ਭੇਜਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਰਾਸ਼ਨ ਦਾ ਇਸ ਤਰ੍ਹਾਂ ਹੈ ਕਿ ਕਿ ਲੋਕ ਇਮੋਸ਼ਨਲੀ ਬਹੁਤ ਚਾਰਜ ਸੀਗੇ। ਬਹੁਤ ਜ਼ਿਆਦਾ ਕੁਆਂਟੀਟੀ ਦੇ ਅੰਦਰ ਰਾਸ਼ਨ ਜਿਹੜਾ ਹੈ ਰਮਦਾਸ ਔਰ ਅਜਨਾਲਾ ਦੇ ਏਰੀਏ 'ਚ ਗਿਆ। ਇਤਨਾ ਜ਼ਿਆਦਾ ਗਿਆ ਕਿ ਜਿਹੜਾ ਉੱਥੇ ਬਹੁਤ ਪ੍ਰਭਾਵਿਤ ਪਿੰਡ ਸੀ, ਉੱਥੇ ਤਾਂ ਪਾਣੀ ਅਜੇ ਹੁਣ ਨਹੀਂ ਉਤਰਿਆ, ਤਿੰਨ ਚਾਰ ਦਿਨ ਪਹਿਲੇ ਹੀ।